ਹਾਂਜੀ ਫਰੈਂਡ, ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ, ਕੀ ਹਾਲ ਚਾਲ ਹੈ ਜੀ? ਤੇ ਅੱਜ ਦਾ ਬਲੌਗ ਸਾਡਾ ਹੁੰਦਾ ਜੀ ਸ਼ੁਰੂ। ਤੇ ਅੱਜ ਆਪਾਂ ਚੱਲੇ ਆ ਜੀ ਕਿਤੇ ਬਾਘੇ ਪੁਰਾਣੇ ਨਾ, ਅੱਜ ਅਸੀਂ ਚੱਲੇ ਆ ਜੀ ਬਾਘੇ ਪੁਰਾਣੇ ਤੇ ਉੱਥੇ ਸਾਨੂੰ ਕੋਈ ਕੰਮ ਹੈ, ਦਿਖਾਵਾਂਗੇ ਤੁਹਾਨੂੰ ਕੰਮ ਕੀ ਹੈ। ਤੇ ਹੁਣ ਆਪਾਂ ਥੋੜਾ ਜਿਹਾ ਚੱਲੇ ਆ ਬੱਲਾ ਰਾਮਨਗਰ 'ਚ, ਬੱਲਾ ਰਾਮਨਗਰ 'ਚ ਚੱਲੇ ਆ ਬਾਈ ਜਗਦੇਵ ਟਹਿਣੇ ਕੋਲੇ। ਤੇ ਸਾਡੇ ਥੋੜੀ ਜਿਹੀ ਮੋਬਾਈਲ ਦੀ ਨਾ ਕੋਈ ਸੈਟਿੰਗ ਜੀ ਖਰਾਬ ਹੋਈ ਆ ਤੇ ਉਹ ਬਾਈ ਨੇ ਸਾਡੇ ਨੇ ਉਸੇ ਨੇ ਮੋਨੋਟਾਈਜ਼ ਕਰਕੇ ਦਿੱਤਾ ਸੀਗਾ। ਬਾਈ ਜਗਦੇਵ ਟਹਿਣਾ ਬਹੁਤ ਵਧੀਆ ਨਾਈਸ ਭਰਾ ਸਾਡਾ ਉਹ। ਰਾਤ ਅਸੀਂ ਫੋਨ ਕੀਤਾ ਸੀਗਾ, ਵੀਰਾ ਕਹਿੰਦਾ ਮੈਂ ਬਸ ਜੇ ਤੁਸੀਂ ਹੁਣ ਆਉਣਾ ਤਾਂ ਕਹਿੰਦਾ ਵੀ ਭਾਈ ਤੁਸੀਂ ਹੁਣ ਆ ਜਿਓ। ਤੇ ਹੁਣ ਕਹਿੰਦਾ ਮੈਂ 2 ਘੰਟਿਆਂ ਨੂੰ ਆਉਂਗਾ, ਮੈਂ ਜੀਰੇ ਆ ਗਿਆ। ਉਹ ਲਾਈਵ ਸ਼ੋਅ ਕਰਦਾ ਨਾ ਬਾਈ, ਲਾਈਵ ਚਲਾਉਂਦਾ ਗਾ ਵੀ ਖਾੜਿਆਂ ਖੂੜਿਆਂ ਤੇ। ਤੇ ਹੁਣ ਆਪਾਂ ਚੱਲੇ ਆ, ਰਾਤ ਤਾਂ ਫਿਰ ਹਨਾ ਕਾਹਨੂੰ ਡਿਸਟਰਬ ਕਰਨਾ ਸੀਗਾ ਅਗਲੇ ਨੂੰ। ਤੇ ਬਾਕੀ ਕੀ ਕਹਿੰਦੇ ਹੈਗੇ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਰੂਰ। ਸੋਹਣੇ ਸੋਹਣੇ ਕਰਿਓ ਜੀ ਕਮੈਂਟ ਤੇ ਦਿਲ ਭੇਜ ਦਿਆ ਕਰੋ ਲਾਲ। ਤੇ ਅੱਜ ਅਸੀਂ ਸਵੇਰੇ ਹੀ ਨਹਾ ਧੋ ਲਏ, ਠੀਕ ਹੈ। ਇਹ ਕੱਲ ਨਹਾਤਾ ਨਹੀਂ ਸੀਗਾ ਤੇ ਅੱਜ ਇਹਨੂੰ ਮੈਂ ਸਵੇਰੇ ਸਵੇਰੇ ਮੈਂ ਕਿਹਾ ਭਰਾਵਾ ਤੇਰੇ ਚੋਂ ਮੁਸਕ ਮਾਰੀ ਜਾਂਦਾ ਜਿਵੇਂ ਹੱਡਾ ਰੋੜੀ ਚੋਂ ਮਾਰਦਾ ਹੁੰਦਾ, ਵੀ ਤੂੰ ਨਹਾ ਲਾ। ਫਿਰ ਇਹ ਅੱਜ ਨਹਾ ਲਿਆ ਤੇ ਸੋਹਣਾ ਲੱਗ ਰਿਹਾ ਕਹਿੰਦਾ ਮੈਂ। ਤੇ ਸੋ ਸਾਡੇ ਸਤਪਾਲ ਦੀ ਆਈਡੀ ਹੈ ਜੀ ਇੰਸਟਾਗ੍ਰਾਮ, ਸਤਪਾਲ ਸਿੱਧੂ ਮੇਰੇ ਨਾਲ ਇੰਸਟਾਗ੍ਰਾਮ ਤੇ ਉਹਦੀ ਕੋਲੈਬ ਕੀਤੀ ਹੁੰਦੀ ਆ, ਤੁਸੀਂ ਉਹਨਾਂ ਨੂੰ ਵੀ ਫੋਲੋ ਕਰ ਲਿਓ, ਠੀਕ ਆ। ਉਹ ਕਹਿੰਦਾ ਮੈਨੂੰ ਵੀ ਹੁਣ ਸ਼ੌਂਕ ਜਾਗ ਗਿਆ ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ। ਤੇ ਸੋ ਆਪਾਂ ਚੱਲੇ ਆ ਜੀ ਬੱਲਾ ਰਾਮਨਗਰ 'ਚ ਤੇ ਆਪਾਂ ਇੱਕ ਦੇ ਕੇ ਆਉਣਾ ਬਾਈ ਨੂੰ ਡੱਬਾ, ਕਿਉਂਕਿ ਜੇ ਗੱਡੀ ਦਾ ਬਾਈ ਨੇ ਉਹਨੇ ਸਾਡਾ ਮੋਨੋਟਾਈਜ਼ ਕਰਕੇ ਦਿੱਤਾ ਹਨਾ ਵਿਚਾਰੇ ਨੇ, ਤੇ ਜੇ ਉਹ ਨਾ ਸਾਨੂੰ ਮੋਨੋਟਾਈਜ਼ ਕਰਕੇ ਦਿੰਦਾ ਫਿਰ ਸਾਨੂੰ ਪਤਾ ਹੀ ਨਹੀਂ ਲੱਗਣਾ ਸੀ ਵੀ ਅਸੀਂ ਕਿੱਥੇ ਜਾਣਾ, ਕਿਹਦੇ ਕੋਲ ਜਾਣਾ, ਕਿਹਤੋਂ ਕਰਵਾਉਣਾ ਇਹ ਚੀਜ਼। ਸਾਨੂੰ ਇਹ ਚੀਜ਼ ਬਾਰੇ ਨੌਲੇਜ ਨਹੀਂ ਹੈਗੀ ਹਨਾ। ਨਾਲੇ ਥੋੜਾ ਜਿਹਾ ਫੇਸਬੁੱਕ ਬਾਰੇ ਪੁੱਛ ਆਵਾਂਗੇ ਤੇ ਨਾਲੇ ਆਪਾਂ, ਸੋ ਬਣੇ ਰਹੋ ਜੀ ਸਾਡੇ ਬਲੌਗ ਦੇ ਨਾਲ। ਆਪਾਂ ਬਾਈ ਨੂੰ ਦੇ ਕੇ ਆਵਾਂਗੇ ਗੁਲਾਬ ਜਾਮਣਾ ਦਾ। ਲੈ ਲਿਆ ਜੀ ਇੱਥੋਂ, ਆਪਾਂ ਲੈਤੇ ਜੀ ਇੱਥੋਂ ਗੁਲਾਬ ਜਾਮਣ, ਠੀਕ ਆ, ਡੱਬਾ ਲੈ ਲਿਆ ਜੀ। ਤੇ ਸ਼ਾਪ ਦਿਖਾ ਦਿਓ ਮਾੜੀ ਜਿਹੀ।
ਬੀਕਾਨੇਰ ਵਾਲੇ।
ਜਿਹੜੇ ਆਹ ਪੰਪ ਨਹੀਂ ਹੈਗੇ ਦੋ, ਬੀਕਾਨੇਰ ਵਾਲੀ ਸ਼ਾਪ ਤੋਂ ਲੈਤੇ ਆਪਾਂ, ਵਧੀਆ ਵਾਲੀ ਮਠਿਆਈ ਲੈਤੀ ਆ ਫਰੈਂਡ।
ਬੀਕਾਨੇਰ ਵਾਲੇ।
ਇੱਧਰ ਦੇਖੋ, ਮੈਂ ਤੁਹਾਨੂੰ ਆਹ ਉੱਤੋਂ ਦਿਖਾ ਕੇ ਘੈਂਟ ਘੈਂਟ ਮਠਿਆਈ ਆ। ਦੇਖੋ, ਆਉਂਦਾ ਮੂੰਹ ਚ ਪਾਣੀ? ਉਧਰ ਦਿਖਾ ਦੇ ਤੂੰ ਨੀਚੇ। ਸੋ ਤੁਸੀਂ ਦੇਖ ਸਕਦੇ ਹੋ ਜੀ, ਤੇ ਮੈਨੂੰ ਤਾਂ ਬਹੁਤ ਵਧੀਆ ਲੱਗੀ ਸ਼ਾਪ ਇਹਨਾਂ ਦੀ, ਸਾਫ ਸੁਥਰੀ ਆ, ਵਧੀਆ ਘੈਂਟ ਆ। ਉਧਰ ਫਰਿੱਜਾਂ ਵੀ ਲੱਗੀਆਂ ਫਰੈਂਡ।
<laughs> ਫਰਿੱਜਾਂ ਲੱਗੀ ਆ। ਚਲੋ ਬਣੇ ਰਹੋ ਜੀ।
ਬਣੇ ਰਹੋ ਵਲੌਗ ਦੇ ਨਾਲ। ਆ ਗਏ। ਸੋ ਆਪਾਂ ਬਾਈ ਕੋਲੇ ਆ ਗਏ ਆ ਜੀ, ਆਹ ਦੇਖ ਲਓ ਗਲੀ 'ਚ। ਤੇ ਇਹ ਹੈਗੀ ਹੈ ਜੀ ਬੱਲਾ ਰਾਮ ਨਗਰ, ਇੱਧਰ ਵੀ ਗਲੀ, ਇੱਥੇ ਅਸੀਂ ਬਹੁਤ ਚਿਰ ਰਹਿ ਕੇ ਗਏ ਆ। ਤੇ ਉਹ ਖੜੇ ਮੈਡਮ, ਤੇ ਸੋ ਬਣੇ ਰਹੋ ਜੀ ਵਲੌਗ। ਆਪਾਂ ਹੁਣ ਬਾਈ ਟਹਿਣੇ ਦੇ ਘਰੋਂ ਆ ਗਏ ਸੀ, ਬਾਈ ਜਗਦੇਵ ਦੇ। ਤੇ ਆਪਾਂ ਤੁਹਾਨੂੰ ਪਤਾ ਹੀ ਹੈ ਜਾਣਾ ਹਨਾ, ਮੇਰਾ ਪੋਡਕਾਸਟ ਹੈਗਾ ਤੇ ਮੈਂ ਜਾਣਾ। ਤੇ ਗੋਲੂ ਦਾ ਪੇਪਰ ਹੋ ਗਿਆ ਸੀਗਾ, ਮੈਂ ਲੈਣ ਆਈ ਸੀ ਸਕੂਲ ਚੋਂ ਉਹਨੂੰ। ਸੋ ਆ ਜਾਓ ਜੀ, ਫਿਰ ਘਰੇ ਚੱਲ ਗਏ ਤੇ ਘਰੇ ਆਪਾਂ ਕੱਪੜੇ ਪਾ ਕੇ ਲੱਤੇ ਐ ਰੈਡੀ ਸ਼ੈਡੀ ਹੋ ਕੇ ਬਣ ਕੇ ਰਵੀਨਾ ਟੰਡਨ ਫੇਰ ਜਾਊਂਗੀ। ਰੈਡੀ ਜਾਣ ਵਾਸਤੇ ਹਨਾ, ਕੁੜੀ ਨੂੰ ਆਪਾਂ ਸਕੂਲੋਂ ਲਿਆਏ ਸੀਗੇ ਤੇ ਆਪਾਂ ਹੋ ਗਏ ਜੀ ਰੈਡੀ। ਹੁਣ ਮੈਂ ਪਾਉਣ ਲੱਗੀ ਆ ਚੱਪਲ ਹੀ ਪਾਉਂਗੀ, ਜੁੱਤੀ ਤਾਂ ਪਾਉਂਦੀ ਨਹੀਂ, ਜੁੱਤੀ ਪਾਉਂਗੀ ਰਾਹ 'ਚ ਤੇ ਰਾਹ 'ਚ ਬਣਾਵਾਂਗੇ। ਸਮਝ ਹੀ ਗਏ ਹੋਵੋਗੇ ਤੁਸੀਂ। ਅੱਛਾ ਠੀਕ ਆ, ਉਹ ਮੈਂ ਵਿੱਚ ਸਟੈਪ ਹੋਰ ਕਰਨ ਲੱਗ ਗਈ ਸੀਗਾ, ਮੈਨੂੰ ਡਾਂਸ ਯਾਦ ਆ ਗਿਆ ਸੀਗਾ। ਸੋ ਤੁਸੀਂ ਬਣੇ ਰਹੋ ਜੀ ਬਲੌਗ ਦੇ ਨਾਲ। ਗੱਡੀ ਆਪਣੀ ਕਰ ਲਈ ਡਰਾਈਵਰ ਨੇ ਸਟਾਰਟ ਆਪਣੇ ਨੇ, ਉਹ ਆਪਾਂ ਪੱਕਾ ਡਰਾਈਵਰ ਰੱਖਿਆ ਹੋਇਆ ਤਨਖਾਹ ਤੇ। ਤੇ ਮੈਂ ਕੈਮਰਾਮੈਨ ਨੂੰ ਕਹੂੰਗੀ ਮੇਰਾ ਡਰਾਈਵਰ ਦਿਖਾ ਦੇ ਥੋੜਾ ਜਿਹਾ। ਸੋ ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਨਾਲ। ਚੱਲ ਪਏ ਆਪਾਂ ਤੇ ਰੈਡੀ ਸ਼ੈਡੀ ਹੋ ਕੇ ਗੱਡੀ 'ਚ ਬਹਿ ਗਏ। ਇਹ ਡਰਾਈਵਰ ਆਪਾਂ ਕਿਰਾਏ ਤੇ ਰੱਖਿਆ, ਇਹਨੂੰ ਦਿੰਨੇ ਆਪਾਂ 2000 ਰੁਪਏ ਦੇ ਦਿੰਨੇ ਆ ਹੁਣ ਸਾਰੇ ਨੂੰ। ਠੀਕ ਆ ਜੀ, ਇਹ ਜੀ 2000 ਰੁਪਏ 'ਚ ਆਪਾਂ ਲੋਕਾਂ ਤੋਂ 5000 ਰੁਪਏ ਲੈਂਦੇ ਆ ਕਲੈਬ ਕੀਤੇ ਰੀਲ ਦਾ। ਇਹ ਬੰਦਾ ਇਹਨੂੰ ਆਪਾਂ ਡਿਸਕਾਊਂਟ ਦਿੱਤਾ ਹੋਇਆਗਾ, ਇਹ 2000 ਰੁਪਏ ਆਪਾਂ ਨੂੰ ਦਿੰਦਾਗਾ। ਆਪਾਂ ਇਹਨੂੰ 5000 ਰੁਪਏ ਤਨਖਾਹ ਤੇ ਰੱਖਿਆ ਤੇ 2000 ਵਿੱਚੋਂ ਉਹਦਾ ਕਲੈਬ ਦਾ ਦੇ ਦਿੰਦਾ। ਇਹਦੀ ਆਈਡੀ ਨੂੰ ਫੋਲੋ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ, ਇਹਨੂੰ ਵੀ ਲਾਲ ਦਿਲ ਭੇਜ ਦਿਆ ਕਰੋ ਵਿਚਾਰੇ ਨੂੰ। ਇਹਦੇ ਵੀ
ਸਤਪਾਲ ਸਿੰਘ ਸਿੱਧੂ।
ਪੂਰੇ ਦਿਲ।
ਸੋ ਬਣੇ ਰਹੋ ਜੀ। ਮੈਂ ਅੱਜ ਕਟਾਉਣੀ ਸੀਗੀ ਜੀ ਪਰਚੀ, ਅੱਜ ਮੈਨੂੰ ਕੰਮ ਪੈ ਗਿਆ ਜ਼ਰੂਰੀ। ਤੇ ਇੱਥੇ ਮੇਰੀ ਪਰਚੀ ਕੱਟੀ ਜਾਂਦੀ ਹੋਵੇ ਡੀਪੂ ਤੇ, ਜਰਨੈਲ ਡੀਪੂ ਤੇ, ਕਣਕ ਦੀ ਪਰਚੀ। ਤੇ ਮੈਨੂੰ ਕਣਕ ਮਿਲਣੀ ਸੀਗੀ ਅੱਜ ਦੇਖੋ, ਤੇ ਮੈਂ ਵੀ ਇੱਥੇ ਖੜੀ ਹੋਣਾ ਸੀਗਾ ਅੱਜ। ਤੇ ਪਰ ਕੀ ਕਰਾਂ ਜੀ, ਮੇਰੀ ਮਜਬੂਰੀ ਆ, ਮੈਨੂੰ ਅੱਜ ਕਿਤੇ ਜਾਣਾ ਪੈ ਗਿਆ। ਤੇ ਇਹ ਆ ਸਾਡੇ ਆ ਚੱਲਿਆ ਬਾਈ ਜੈਲਾ, ਚੱਲਿਆ ਬਾਈ। ਵੂ! ਪਰਚੀ ਠੀਕ ਆ। ਤੇ ਆ ਸਾਡੇ ਬਾਈ ਆ ਜੀ ਜਿਹੜਾ ਪਰਚੀ ਕੱਟਦਾ ਹੁੰਦਾ, ਉਹ ਕਹਿੰਦਾ ਵੀ ਮੈਂ ਤੁਹਾਡੀ ਪਰਚੀ ਭਾਈ ਕੱਟ ਦਊਗਾ, ਤੁਸੀਂ ਟੈਨਸ਼ਨ ਨਾ ਲਿਆ ਕਰੋ। ਤੇ ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਫਰੈਂਡ, ਇੱਥੇ ਆਪਾਂ ਨੂੰ ਰਾਸਤੇ 'ਚ ਆ ਗਈ ਸੀਗੀ ਜੀ ਪ੍ਰਮੋਸ਼ਨ ਜੈਤੋ, ਤੇ ਆਪਾਂ ਜਾਣਾ ਤਾਂ ਗਾਂਹ ਸੀਗਾ ਤੇ ਆਪਾਂ ਨੂੰ ਇੱਥੇ ਆ ਗਈ ਜੀ ਪ੍ਰਮੋਸ਼ਨ। ਤੇ ਦੇਖ।
ਚਲੋ ਚਲੋ ਚਲੋ, ਸਿੱਧੇ ਚਲੋ। ਆਏ ਨੂੰ ਮੋੜ ਲਓ ਇੱਧਰ, ਆਏ, ਚਲੋ ਚਲੋ।
ਕੱਟ ਦੇ।
ਇਹ ਆਏ ਨੂੰ।
ਕੱਟ ਦੇ।
ਛੋਟੇ ਵਾਲੇ ਪਾਸੇ।
ਤੋ ਆਪਾਂ ਇੱਥੇ ਆਏ ਹਾਂ ਜੀ ਪ੍ਰਮੋਸ਼ਨ ਕਰਨ ਵਾਸਤੇ, ਰਾਹ 'ਚ ਹੀ ਮਿਲ ਗਈ। ਫੋਨ ਆ ਗਿਆ ਸੀ ਪ੍ਰਮੋਸ਼ਨ ਵਾਲਿਆਂ ਦਾ। ਮੈਂ ਕਿਹਾ ਚੱਲ ਰਾਹ 'ਚ ਇਹ ਵੀ ਕੰਮ ਨਿਬੇੜੀ ਚੱਲਦੇ ਆ। ਵੈਸੇ ਅਸੀਂ ਗਾਂਹ ਜਾਣਾਗਾ। ਤੇ ਜੈਤੋ ਮੰਡੀ ਹੈ ਜੀ, ਜੈਤੋ ਮੰਡੀ ਬਹੁਤ ਘੈਂਟ ਬਾਜ਼ਾਰ ਹੈ। ਤੇ ਮੈਂ ਤੁਹਾਨੂੰ ਦਿਖਾਨੀ ਆ ਬੈਕ ਕੈਮਰੇ ਰਾਹੀਂ। ਦੇਖੋ, ਇਹ ਆ ਬਾਜ਼ਾਰ ਜੈਤੋ ਦਾ।
ਬਾਬਾ ਰਾਮਦੇਵ।
Kirna bathinda ਵਾਲੇ।
ਕੌਣ ਕਹਿੰਦਾ?
ਸਰਦਾਰ।
ਸਰਦਾਰ ਬਾਈ ਸੀਗਾ।
ਸਰਦਾਰ ਦੀ ਹੱਟੀ ਆ। ਚੱਲੀ ਚਲੋ, ਚੱਲੀ ਚਲੋ।
ਤੇ ਚੱਲੀ ਚੱਲੋ ਬਈ, ਆਪਾਂ ਆ ਗਏ ਜੀ ਜੈਤੋ, ਜੈਤੋ ਮੰਡੀ।
ਜਿਆ ਚੁੰਮ।
ਦੇਖੋ ਜੀ ਲੋਕੇਸ਼ਨ, ਕਿੱਡੇ ਘੈਂਟ ਘੈਂਟ ਰੱਖੜੀਆਂ ਪਈਆਂ ਨੇ। ਤੇ ਬੁਟੀਕ ਵਾਲੀ ਭੈਣ ਦੀ ਪ੍ਰਮੋਸ਼ਨ ਆਈ ਹੈ ਇੱਥੇ।
ਸਿੱਧਾ ਚਲੋ।
ਤੇ ਸੋ ਬਣੇ ਰਹੋ ਜੀ ਬਲੌਗ ਦੇ।
60।
ਆਪਾਂ ਪਹੁੰਚ ਗਏ ਜੀ ਨਵਜੋਤ ਬੁਟੀਕ ਤੇ। ਭੈਣ ਦੀ ਸੀਗੀ ਪ੍ਰਮੋਸ਼ਨ, ਰਾਹ 'ਚ ਸਾਨੂੰ ਫੋਨ ਆ ਗਿਆ। ਤੇ ਆ ਜਾਓ ਅੰਦਰ ਆ ਜਾਓ।
ਆਏ ਗੋਲੂ।
ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਫਰੈਂਡ। ਤੇ ਕਿਵੇਂ ਭੈਣੇ?
ਵਧੀਆ।
ਉਹ ਠੀਕ ਆ?
ਹਾਂਜੀ।
ਸਤਿ ਸ੍ਰੀ ਅਕਾਲ ਜੀ, ਠੀਕ ਹੋ ਜੀ? ਤੇ ਕਿਆ ਬਾਤਾਂ ਨੇ ਜੀ, ਸੂਟ ਭੈਣ ਬਹੁਤ ਸੋਹਣੇ ਸਟਿਚ ਕਰਦੀ ਹੈ। ਆਪਾਂ ਜੈਤੋ ਮੰਡੀ ਆਏ ਆ ਜੀ, ਤੇ ਬਣੇ ਰਹੋ ਬਲੌਗ ਦੇ ਨਾਲ, ਠੀਕ ਹੈ ਜੀ। ਆਪਾਂ ਨੂੰ ਬਾਈ ਜੀ ਮਿਲੇ, ਗੋਨਿਆਂ ਨੇ ਮਾਨ ਨਹੀਂ ਬਾਈ, ਜਮਾ ਉਹਦੀ ਟੂ ਕਾਪੀ ਆ ਭਰਾ। ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਆ। ਤੇ ਬੋਲਦੇ ਗੁੱਗੂ ਕੁਝ ਮੇਰੇ ਵਾਸਤੇ।
ਹੈਲੋ ਫਰੈਂਡ, Kirna ਭੈਣ ਆਈ ਹੈ ਸਾਡੀ ਬੁਟੀਕ ਤੇ, ਬਹੁਤ ਵਧੀਆ ਲੱਗਿਆ ਮਿਲ ਕੇ।
ਹਾਂਜੀ, Thank you by.
Thank you, thank you.
ਨਹੀਂ ਨਹੀਂ, ਕੋਈ ਗੱਲ ਨਹੀਂ। ਤੇ ਬਾਈ ਕੋਲ ਟਾਈਮ ਪੂਰਾ ਪੂਰਾ ਹੀ ਸੀਗਾ ਜੀ।
ਹਾਂ, ਪੂਰਾ ਪੂਰਾ ਹੀ, ਕਿਉਂਕਿ ਐਮਰਜੈਂਸੀ ਥੋੜੀ ਜੀ। ਚੱਲ ਮੈਂ ਤੇਰਾ ਫੋਟੋ ਕਰਾ ਦੂੰਗੀ। ਆ ਮੇਰਾ ਪਾਰਟਨਰ ਮਿੱਤਰ ਹੈ।
ਹਾਂਜੀ, ਭੈਣ ਆਪਾਂ ਨੂੰ ਬਣਾ ਕੇ ਦੇਊਗੀ ਸੂਟ। ਕਹਿੰਦੀ ਮੈਨੂੰ ਇਹਨੇ ਇਹ ਗੱਲ ਕਹੀ ਆ, ਕਹਿੰਦੀ ਸੂਟ ਤਾਂ ਤੁਸੀਂ ਬਹੁਤ ਪਾਏ ਹੋਣਗੇ, ਪਰ ਤੁਹਾਨੂੰ ਮੈਂ ਇਹੋ ਜਿਹਾ ਸੂਟ ਬਣਾ ਕੇ ਦੇਣਾ ਵੀ Kirna ਇਹ ਪੂਰੀ ਮੋਰਨੀ ਲੱਗੇ ਪਾ ਕੇ ਸੂਟ, ਠੀਕ ਹੈ। ਤੇ ਚਲੋ ਆਪਾਂ ਦੇਖਦੇ ਆ ਹਨਾ। ਤੇ ਮੈਂ ਭੈਣ ਨੂੰ ਦੱਸਤਾ ਵੀ ਮੈਂ ਕਿੱਦਾਂ ਦਾ ਪਸੰਦ ਕਰਦੀ ਆ। ਤੇ ਹੁਣ ਇਹ ਭੈਣ ਦੇਖਦੇ ਵੀ ਕਿੰਨੇ ਕੁ ਦਿਨਾਂ ਚ ਸਿਉਂ ਕੇ ਦਿੰਦੀ ਆ ਆਪਾਂ ਨੂੰ। ਵੈਸੇ ਤਾਂ ਮੈਂ ਬਹੁਤ ਜਲਦੀ ਕਿਹਾ ਗਾ। ਤੇ ਤੁਸੀਂ ਵੀ ਜਿੰਨੇ ਵੀ ਮੇਰੀ YouTube family ਮੇਰੇ ਨਾਲ ਜੁੜੀ ਆ ਨਾ, ਜੈਤੋ ਜ਼ਰੂਰ ਆਇਓ ਜੀ, ਨਿਊ ਮਾਰਕੀਟ ਜੈਤੋ ਤੇ ਨਵਜੋਤ ਬੁਟੀਕ ਆ ਇੱਥੇ ਜੀ ਭੈਣ। ਬਾਕੀ ਅਸੀਂ ਇੰਸਟਾ ਤੇ ਇਹਨਾਂ ਦੀ ਵੀਡੀਓ ਪਾਉਣ ਲੱਗੇ ਆ, ਉੱਤੇ ਨੰਬਰ ਹੋਣਗੇ ਇਹਨਾਂ ਦੇ, ਪ੍ਰੋਪਰ ਐਡਰੈਸ ਹੋਊਗਾ। ਤੇ ਤੁਸੀਂ ਜੈਤੋ ਦੀਆਂ ਵੀ ਜੇ ਮੇਰੀਆਂ ਭੈਣਾਂ ਜੁੜੀਆਂ ਮੇਰੇ ਨਾਲ, ਇੱਥੋਂ ਤੁਸੀਂ ਕੱਪੜੇ ਸਿਲਾਈ ਜ਼ਰੂਰ ਕਰਵਾ ਕੇ ਆਣੇ ਆ। ਤੇ ਪੇਂਟ ਪੂਟ ਵੀ, ਬਾਕੀ ਆ ਜਿਹੜਾ ਹੈਂਡ ਵਰਕ ਕਹਿੰਦੇ ਉਹ ਵੀ ਕਰਦੀ ਆ ਭੈਣ। ਤੇ ਬਣੇ ਰਹੋ ਬਲੌਗ ਦੇ। ਸੋ ਆਪਾਂ ਆ ਗਏ ਜੀ ਪ੍ਰਮੋਸ਼ਨ ਕਰਕੇ ਹਨਾ, ਤੇ ਹੁਣ ਆਪਾਂ ਜਿੱਥੇ ਜਾਣਾ ਗਾਂਹ ਚੱਲੇ ਆ। ਤੇ ਇਹ ਜੈਤੋ ਮੰਡੀ ਦੇਖੋ, ਤੇ ਉਹ ਆ ਗਈ ਆਪਣੀ ਗੱਡੀ, ਤੇ ਆਪਾਂ ਚੱਲੇ ਆ। ਪ੍ਰਮੋਸ਼ਨ ਕਰਤੀ ਭੈਣ ਦੀ, ਆਉਂਦੇ ਆਉਂਦੇ ਪ੍ਰਮੋਸ਼ਨ ਮਿਲ ਗਈ ਸੀ ਆਪਾਂ ਨੂੰ। ਸੋ ਬਣੇ ਰਹੋ ਬਲੌਗ ਦੇ ਨਾਲ, ਤੇ ਆਪਾਂ ਚੱਲੇ ਆ ਜੀ, ਠੀਕ ਹੈ। ਪਹੁੰਚ ਗਏ ਲੋਕੇਸ਼ਨ ਤੇ ਹਨਾ। ਤੇ ਇਹ ਨੇ ਉਹ ਭੈਣ ਜੀ ਜਿਹੜੇ ਆਪਣਾ ਕਰਨਗੇ ਪੋਡਕਾਸਟ। ਇਹ ਆਪਣਾ ਹੈਗਾ ਬੁੱਗਾ।
ਬੋਲੋ ਕੁਛ ਵੀ।
ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਵੀਰੇ।
ਅੱਜ ਭੈਣ ਦੀਆਂ ਰੀਲਾਂ ਬਹੁਤ ਦੇਖਦੇ ਹੁੰਦੇ ਸੀਗੇ ਤੇ ਅੱਜ ਭੈਣ ਨੂੰ ਮਿਲੇ ਤੇ ਬਹੁਤ ਵਧੀਆ ਲੱਗਿਆ।
ਅਸੀਂ ਪਤਾ ਕਿੰਨੇ ਚਿਰ ਤੋਂ ਐਕਸਾਈਟਡ ਇਹਨਾਂ ਨਾਲ ਵੀਡੀਓ ਕਰਨ ਦੇ ਲਈ। ਅੱਜ ਵੀ ਅਸੀਂ ਵਾਰ-ਵਾਰ ਤੁਹਾਨੂੰ ਫੋਨ ਲਾ ਰਹੇ ਸੀ, ਤੁਸੀਂ ਚੱਕ ਨਹੀਂ ਰਹੇ ਸੀ ਮੈਨੂੰ ਲੱਗਦਾ।
ਉਹ ਕਿਤੇ ਰੁਕ ਗਏ ਸੀ, ਜੈਤੋ ਕੋਈ ਕੰਮ ਪੈ ਗਿਆ ਸੀਗਾ।
ਹਾਂਜੀ, ਪਰ ਸਾਨੂੰ ਇਹ ਸੀ ਵੀ ਪਤਾ ਨਹੀਂ ਕੀ ਗੱਲ ਬਣ ਗਈ, ਵੀ ਚੱਕ ਲੈਣ ਤਾਂ ਬਹੁਤ ਵਧੀਆ ਗੱਲ ਹੈ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ, ਆਪਾਂ ਜ਼ਬਾਨ ਦੇ ਪੱਕੇ ਆ ਜੀ, ਡਨ ਨਾ ਗੱਲ।
ਤੁਹਾਡਾ ਬਾਕੀ ਐਕਸਪੀਰੀਅੰਸ ਬਾਅਦ ਦੇ ਵਿੱਚ ਦੱਸਦਾ।
ਅੱਲਾ ਬੈਠਣ ਦੇ ਖੜੇ ਆ। ਉਹ ਬਾਈ ਨੇ ਘੁਮਾਉਂਦਾ। ਬੋਲੋ ਬਾਈ ਕੁਛ ਦੋ ਲਫ਼ਜ਼ Kiran bathinda ਲਈ।
ਬਹੁਤ ਸਾਨੂੰ ਤਾਂ ਬਹੁਤ ਵਧੀਆ ਲੱਗਿਆ ਅੱਜ ਤੁਸੀਂ ਆਏ ਆ, ਸਾਨੂੰ ਮਿਲੇ ਤਾਂ ਤੁਹਾਨੂੰ ਤਾਂ ਪਹਿਲਾਂ ਐਂ ਵੇਖਿਆ ਪੋਡਕਾਸਟਾਂ 'ਚ।
ਅੱਛਾ ਜੀ, thank you, ਧੰਨਵਾਦ। ਤੇ ਸੋ ਇੱਥੇ ਹੈਗਾ ਜੀ ਆਪਣਾ ਪੋਡਕਾਸਟ, ਮੈਂ ਤੁਹਾਨੂੰ ਦੱਸਿਆ ਹੀ ਸੀਗਾ। ਸੋ ਬਣੇ ਰਹੋ ਵਲੌਗ ਦੇ ਨਾਲ, ਠੀਕ ਹੈ? ਅੱਗੇ ਵੀ ਤੁਹਾਨੂੰ ਦਿਖਾਵਾਂਗੇ, ਖਾੜਾ ਖੁੜਾ ਦਿਖਾਵਾਂਗੇ। ਇੱਥੇ Kirna bathinda ਪਹੁੰਚ ਗਈ ਜੀ ਪਿੰਡ, ਇਹ ਹੈਗਾ ਜੀ ਪਿੰਡ ਲੁਧਿਆਣੇ ਦੇ ਨੇੜੇ ਆ ਮੁੱਲਾਪੁਰ, ਠੀਕ ਹੈ ਜੀ। ਇੱਥੇ ਖਬਰੇ ਆ, ਤੁਸੀਂ ਵੀ ਆਓ ਸਾਰੇ ਜਾਣੇ, ਠੀਕ ਆ। ਸਾਰੇ ਕਹਿੰਦਾ ਦੇਖ ਕੇ ਹਨਾ। ਚਲੋ ਫਿਰ ਕਰੋ ਸਟਾਰਟ।
ਬਹੁਤ ਚੱਲੀ ਜਾਂਦਾ।
ਹਾਂਜੀ ਫਰੈਂਡ, ਇੱਥੇ ਆਪਣਾ ਮੁੰਡਾ ਮਿਲਿਆ, ਵਿਚਾਰਾ ਹੈ ਤਾਂ ਮੇਰੇ ਜਵਾਕਾਂ ਵਰਗਾ ਹੀ ਆ। ਤੇ ਇਹਦਾ ਨਾ ਵੀ ਇਹਦੇ ਮੰਮੀ ਪਾਪਾ ਨੇ ਵਿਚਾਰੇ ਦਾ ਨਾਂ ਨੀ ਸੋਹਣਾ ਧਰਿਆ ਸੀਗਾ, ਤੇ ਆਪਣਾ ਨਾਂ ਇਹਨੂੰ ਮੈਂ ਕਿਹਾ ਵੀ ਆੜੂ, ਮੈਂ ਇਹਦਾ ਨਾਂ ਧਰਿਆ। ਮੁੰਡੇ ਨੂੰ ਇੰਨਾ ਨੇਮ ਪਸੰਦ ਆਇਆ ਨਾ, ਇਹ ਕਹਿੰਦਾ ਵੀ ਰਾਤ ਨੂੰ ਆਪਦੇ ਘਰ ਵਾਲੇ ਨੂੰ ਜਾ ਕੇ ਕਹੂੰਗਾ ਵੀ ਲੈ ਭਗਵਾਨ ਨੇ ਅੱਜ ਤੋਂ ਬਾਅਦ ਮੈਨੂੰ ਆੜੂ ਕਹਿ ਕੇ ਬੁਲਾਉਣਾ। ਲੈ, ਦਿਖਾ ਦੇ ਵੀ ਸ਼ਕਲ ਮਾੜੀ ਜੀ। ਕੋਲਗੇਟ ਇਹ ਦੂਜੀ ਘਰ ਦਾ ਫਰੈਂਡ, ਡਾਬਰ ਰੈੱਡ, ਡਾਬਰ ਰੈੱਡ ਜਿਹੜੀ ਮੈਂ ਕਰਦੀ ਆ।
ਅੱਛਾ, ਤੁਸੀਂ ਡਬਲ ਰੈਡ ਕਰਦੇ ਹੋ?
ਹਾਂ, ਮੈਂ ਡਾਬਰ ਰੈੱਡ ਕਰਦੀ ਆ। ਮੇਰੀ ਉਮਰ ਪਤਾ ਕਿੰਨੀ ਆ?
ਕਿੰਨੀ?
70 ਸਾਲ ਦੀ ਆ, 60 ਸਾਲ ਦੀ।
ਲੱਗਦੇ ਨਹੀਂ ਤੁਸੀਂ।
ਮੈਂ ਰਹਿੰਦੀ ਉਹਦੇ ਚ, ਦੂਜੀ ਚ ਕੀ ਕਹਿੰਦੇ ਆ, ਪਰਸਨੈਲਿਟੀ ਚ ਰਹਿੰਦੇ ਆਪਾਂ। ਆਏ ਕਿਵੇਂ ਮੈਂ ਬੁੜੀ ਹੋ ਜਾਊਂਗੀ, ਐਡੀ ਛੇਤੀ ਨਹੀਂ ਹੁੰਦੀ ਮੈਂ। ਪੋਡਕਾਸਟ ਹੋ ਗਿਆ ਪੂਰਾ ਹਨਾ, ਤੇ ਭੈਣ ਨੇ ਬਹੁਤ ਵਧੀਆ ਗੱਲਾਂ ਪੁੱਛੀਆਂ, ਬਹੁਤ ਵਧੀਆ ਲੱਗਿਆ, ਨਾਈਸ ਸੀਗੀ, ਸੁਭਾਅ ਵੀ ਬਹੁਤ ਵਧੀਆ ਭੈਣ ਦਾ। ਤੇ ਆਪਾਂ ਨੂੰ DIL ਦਿੱਤਾ ਇਹਨਾਂ ਨੇ, ਦਿਲ ਰੈੱਡ ਕਲਰ ਦਾ, ਠੀਕ ਹੈ। ਤੇ ਤੁਸੀਂ ਵੀ ਕਮੈਂਟਾਂ 'ਚ ਦਿਲ ਹੀ ਭੇਜਿਓ, ਠੀਕ ਹੈ। ਤੇ
ਇੱਕ ਮੇਰੇ ਵੱਲੋਂ ਆਹ ਵਾਲਾ ਗਿਫਟ ਹੈਗਾ, ਇਹ ਤੁਸੀਂ ਹੁਣ ਘਰੇ ਜਾ ਕੇ open
thank you, ਧੰਨਵਾਦ ਬਹੁਤ ਬਹੁਤ, ਮੈਂ ਦੇਖ ਲਿਆ। Thank you ਭੈਣ ਦਾ ਬਹੁਤ ਬਹੁਤ। ਤੇ ਆਪਾਂ ਇਹਨਾਂ ਪੋਡਕਾਸਟ ਕੀਤਾ ਜੀ, ਤੁਸੀਂ ਇਹ ਚੈਨਲ ਦਾ ਨਾਮ ਬੋਲ ਦਿਓ, ਬਹੁਤ ਜਲਦ ਆ ਰਿਹਾ ਜਾਂ, ਤੇ ਤੁਸੀਂ ਜਰੂਰ ਦੇਖੋ, ਠੀਕ ਆ, ਸਾਰਾ, ਤੇ ਕਮੈਂਟ ਕਰਿਓ ਵਧੀਆ ਵਧੀਆ।
ਕਰੋ।
ਤੇ ਬੋਲੋ।
ਜੀ, ਜਿਹੜਾ ਇਹ ਪੋਡਕਾਸਟ ਹੈਗਾ ਦੋ ਚੈਨਲ ਤੇ ਚੱਲੂਗਾ, ਹੈਵਨ ਇੰਡੀਆ ਟੀਵੀ ਤੇ ਆਵਾਜ਼ ਪੰਜਾਬ ਦੇ ਚੈਨਲ ਨੂੰ। ਇਹਨਾਂ ਨੂੰ ਦੋਨਾਂ ਚੈਨਲਾਂ ਨੂੰ ਵੱਧ ਤੋਂ ਵੱਧ ਜਿਹੜਾ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਤੇ ਨਾਲ ਨਾਲ ਭੈਣ ਨੂੰ ਲੈ ਕੇ ਜਿਹੜੇ ਹੈਗੇ ਕਮੈਂਟ ਜ਼ਰੂਰ ਕਰਨਾ, ਕਿਉਂਕਿ ਜਿਹੜਾ ਸਾਡਾ ਪੋਡਕਾਸਟ ਹੈਗਾ ਇਹ ਮਤਲਬ ਕਿ ਗੁਲਾਬ ਬਾਈ ਤੱਕ ਜ਼ਰੂਰ ਪਹੁੰਚਣਾ ਚਾਹੀਦਾ, ਕਿਉਂਕਿ ਭੈਣ ਨੇ ਰੋ ਕੇ ਕਿਹਾ ਕਿ ਬਾਈ ਮੇਰੇ ਗੀਤ ਨਹੀਂ ਸੁਣਦਾ ਗਾ, ਵੀਡੀਓ ਜ਼ਰੂਰ ਦੇਖਦਾ ਪਰ ਗੀਤ ਨਹੀਂ ਅਜੇ ਤੱਕ ਸੁਣੇ, ਤੇ ਤਾਂ ਕਿ ਬਾਈ ਵੀ ਜਿਹੜਾ ਹੈਗਾ ਇਹ ਗੀਤ ਸੁਣ ਲੈਣ ਭੈਣ ਦੇ।
ਮੈਂ ਕਹਿੰਦੀ ਬਾਈ ਗੁਲਾਬ ਸਿੱਧੂ ਥੋੜੀ ਜਿਹੀ ਗਾਣੇ ਦੀ ਮੇਰੇ ਦੀ ਤਾਰੀਫ ਕਰੇ।
ਜੀ।
ਮੈਂ ਬਾਈ ਦਾ ਗਾਣਾ ਗਾਇਆ ਵਾਰਿਸ ਸ਼ਾਹ ਦੀ ਹੀਰ, Thank you friend. So podcast ਹੋ ਗਿਆ ਸੀ ਆਪਣਾ ਖਤਮ ਜੀ, ਤੇ ਆਪਾਂ ਲੱਗੇ ਹੁਣ ਰੋਟੀ ਖਾਣ ਵਾਸਤੇ। ਤੇ ਬਹੁਤ ਭੈਣ ਨੇ ਸੇਵਾ ਕੀਤੀ ਹੈ, ਦੇਖ ਸਕਦੇ ਹੋ ਤੁਸੀਂ। ਰੋਟੀ ਸਬਜ਼ੀ ਘੈਂਟ ਆ ਗੱਲਬਾਤ, ਕੱਦੂ ਦੀ ਦਾਲ ਆ ਫਰੈਂਡ, ਕਿਆ ਬਾਤਾਂ ਨੇ। ਇੱਧਰ ਬੂੰਦੀ ਵਾਲਾ ਰਾਇਤਾ ਜਿਹਨੂੰ ਕਹਿੰਦੇ ਆ, ਤੇ ਅੰਬ ਦਾ ਅਚਾਰ।
ਮਿੱਠਾ ਨਿੰਬੂ ਦਾ ਅਚਾਰ।
ਅੱਛਾ, ਅੰਬ ਦਾ ਤੇ ਨਿੰਬੂ ਦਾ ਫੁਲਕੇ ਦੇ ਕੋਲ। ਸਰਪੰਚਾਂ ਦੇ ਘਰੇ ਆਈਆਂ, ਸਰਪੰਚਾਂ ਦੇ ਕੋਈ ਮਾੜੀ ਧੀੜੀ ਗੱਲ ਨਹੀਂ। ਸਾਡੇ ਸਰਪੰਚ ਸਾਹਿਬ ਬਾਈ ਸਾਨੂੰ ਮਿਲ ਕੇ ਗਿਆ ਉਹ।
ਨਹੀਂ ਨਹੀਂ, ਕੋਈ ਨਾ।
ਨਹੀਂ ਨਹੀਂ, ਖਾ ਲਓ ਫਿਰ ਬਸ।
ਨਹੀਂ ਨਹੀਂ, ਕੋਈ ਨਾ।
ਧਿਆਨ ਨਾਲ ਖਾਈਓ।
ਉਹਦੇ ਵਿੱਚ ਹੀ ਪਤਾ ਮਾਈ
ਬਹੁਤ ਸਵਾਦ। ਫਰੈਂਡ, ਆਪਾਂ ਵਾਪਸ ਚੱਲ ਪਏ ਸੀ ਘਰੇ। ਆਪਾਂ ਰੋਟੀ ਪਾਣੀ ਖਾ ਲਿਆ ਸੀਗਾ ਤੇ ਆਪਾਂ ਬਠਿੰਡੇ ਪਹੁੰਚ ਗਏ ਜੀ। ਉਹ ਸਾਹਮਣੇ ਦੇਖ ਸਕਦੇ ਹੋ ਨਿਸ਼ਾਨੀ ਤੁਸੀਂ ਬਠਿੰਡਾ, ਉਹ ਦੂਜਾ ਕੀ ਉਹਨੂੰ ਕਹਿੰਦੇ ਆ, ਥਰਮਲ। ਥਰਮਲ ਦੇਖ ਸਕਦੇ ਹੋ ਜੀ ਤੁਸੀਂ। ਵਾਹਿਗੁਰੂ, ਦੇਖੋ ਜੀ ਥਰਮਲ ਲੁਕ ਗਏ ਹੁਣ ਤਾਂ।
ਤੁਸੀਂ ਨਾ ਜੀ ਉਹਨਾਂ ਨੂੰ ਇੰਸਟਾ ਤੇ ਮੈਸੇਜ ਕਰੋ, ਤੁਹਾਡੀ ਗੱਲ ਉੱਥੇ।
ਹਾਂਜੀ, ਆਪਾਂ ਪਹੁੰਚ ਗਏ ਜਮਾ ਝੀਲਾਂ ਦੇ ਕੋਲੇ। ਦੇਖੋ ਤੁਸੀਂ ਝੀਲਾਂ ਬਠਿੰਡੇ ਵਾਲੀਆਂ, ਤੇ ਥਰਮਲ ਸਾਡਾ ਲੁਕ ਜਾਂਦਾ ਪੇੜਾਂ ਦੇ ਓਹਲੇ। ਇਹ ਨਿਸ਼ਾਨੀ ਆ ਜੀ ਬਠਿੰਡੇ ਦੀ, ਖਾਸ ਨਿਸ਼ਾਨੀ। ਲੱਗ ਹੀ ਗਿਆ ਹੋਣਾ ਤੁਹਾਨੂੰ ਪਤਾ, ਦੇਖ ਗਿਆ, ਦੇਖ ਗਿਆ, ਮੈਨੂੰ ਪਤਾ ਲੱਗ ਗਿਆ। ਤੇ ਉਹ ਆ ਗਏ ਸਾਡੀ ਖਾਸ ਨਿਸ਼ਾਨੀ ਬਠਿੰਡੇ ਦੀ। ਆਪਾਂ ਝੀਲਾਂ ਤੇ ਪਹੁੰਚ ਗਏ ਜੀ, ਜਿੱਥੇ ਗਾਣਾ ਸੀਗਾ ਮੈਨੂੰ ਝੀਲਾਂ ਕੋਲ ਬਠਿੰਡੇ ਕੋਠੀ ਪਾ ਦੇ ਵੇ ਮਾਹੀਆ। ਭਾਈ ਕਨ੍ਹਈਆ ਚੌਂਕ, ਭਾਈ ਕਨ੍ਹਈਆ ਚੌਂਕ।
ਇਹ ਕਿਹੜਾ ਨਵਾਂ ਹੀ ਬਣ ਗਿਆ?
ਇਹ ਭਾਈ ਕਨ੍ਹਈਆ ਚੌਂਕ ਬਹੁਤ ਚਿਰ ਦਾ ਬਈ, ਇਹ ਨਵਾਂ ਨਹੀਂ ਬਣਿਆ। ਉਹ ਇਹ ਥਰਮਲ ਇੱਧਰ ਆ ਗਈਆਂ ਜੀ ਨਹਿਰਾਂ।
ਸਵਿਮਿੰਗ।
ਨਹਿਰਾਂ, ਨਹਿਰਾਂ, ਥਰਮਲ, ਥਰਮਲ, ਥਰਮਲ। ਸੋ ਹਾਂਜੀ friend.
Stop, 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 stop.
ਦੇਖੋ ਜੀ ਝੀਲਾਂ ਤੇ ਝੀਲਾਂ, ਦੇਖੋ ਜੀ ਥਰਮਲ ਝੀਲਾਂ। ਦਿਖਾਉਂਦੇ ਆ ਤੁਹਾਨੂੰ ਭਾਈ ਕਨ੍ਹਈਆ ਚੌਂਕ। ਮੂਹਰੇ ਅਜੇ ਆ ਗਿਆ, ਆ ਗਿਆ ਚੌਂਕ, ਆ ਗਿਆ ਚੌਂਕ, ਆ ਗਿਆ। ਹੁਣ ਦੇਖੋ ਥਰਮਲ ਤੁਸੀਂ।
ਉਹ ਲਵਾਣਾ ਨਹੀਂ ਅੰਕਲ ਬੋਏ।
ਫੇਸ ਲਵਾਓ, ਬੇਸ ਸਾਰਾ ਕੁਝ ਲਵਾਓ। ਦੇਖੋ ਜੀ, ਆਹ ਦੇਖੋ ਜੀ।
ਮੈਂ ਗੁੱਡਾ ਵੀ ਲਾਉਂਗਾ। ਔਰ ਤੁਸੀਂ ਪਿੰਕ ਕਲਰ ਦਾ ਗੁੱਡਾ ਮੰਜੇ ਦੇ ਉੱਤੇ ਸੁੱਟਤਾ।
ਲੈ।
ਹੋਰ ਤੇ।
ਤੁਹਾਡੇ ਨਾ ਗੁੱਡੇ ਲੋਟ ਆਏ, ਤੇਰੇ ਨਾ ਗੁੱਡੇ ਲੋਟ ਆਏ।
ਨਾ ਯਾਰ, ਇੱਕ ਗੁੱਡਾ ਹੋਰ ਲਾਸਟ ਆ।
ਅੱਛਾ।
ਯੈਸ।
ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ। ਅੱਗੇ ਆਊਗਾ ਰੋਜ਼ ਗਾਰਡਨ ਜੀ, ਰੋਜ਼।
ਰੋਜ਼ ਗਾਰਡਨ ਚ ਲਾਇਓ।
Rose garden.